ਸੁਣਵਾਈ ਨਹੀਂ ਕਰਨੀ, ਡਾਇਰੈਕਟ ਕਾਰਵਾਈ ਕਰਾਂਗੇ, ਡੈਮੋਲਿਸ਼ ਕਰਾਂਗੇ।
ਤੇ ਸਰ, ਕਿਹੜੇ ਕਿਹੜੇ ਸਥਾਨ ਤੋਂ ਅੱਜ ਮਤਲਬ ਕਿ ਚੱਕਿਆ ਗਿਆ ਸਮਾਨ?
ਅੱਜ ਹੁਸ਼ਿਆਰਪੁਰ ਰੋਡ ਮੱਛੀ ਮਾਰਕੀਟ ਕਚਹਿਰੀ ਦੇ ਬਾਹਰ ਜਿਹੜੇ ਖੋਖੇ ਲੱਗੇ ਸੀ, ਉਹ ਚੁੱਕੇ ਗਏ ਆ ਔਰ ਜੇਸੀਟੀ ਪੁਲ ਦੇ ਥੱਲੇ ਜਿਹੜੀਆਂ ਰੇਹੜੀਆਂ ਲੱਗੀਆਂ ਸੀ, ਉਹ ਚੁਕਵਾਈਆਂ ਔਰ ਲੇਬਰ ਕਲੋਨੀ ਦੇ ਬਾਹਰ ਪਾਰਕ ਦੇ ਕੋਲ ਜਿਹੜੀਆਂ ਰੇਹੜੀਆਂ ਲੱਗੀਆਂ, ਉਹ ਚੁੱਕ ਰਹੇ ਹਾਂ।
ਤੇ ਸਰ, ਅੱਜ ਕੋਈ ਪੀਲਾ ਪੀਲਾ ਪੰਜਾ ਵਗੈਰਾ ਵੀ ਚੱਲਿਆ?
ਜੀ, ਚਲਾਇਆ ਜੀ, ਜ਼ਰੂਰ ਚਲਾਇਆ।
ਜੇ ਇਨ ਕੇਸ ਇਹ ਦੁਬਾਰਾ ਨਹੀਂ, ਜਦੋਂ ਤੁਸੀਂ ਅਲਟੀਮੇਟ ਦਿੱਤਾ ਆ, ਜੇ ਉਸ ਇੱਕ ਹਫ਼ਤੇ ਦੇ ਵਿੱਚ ਨਹੀਂ ਕਰਦੇ, ਉਸ ਤੋਂ ਬਾਅਦ ਕੀ ਕਾਰਵਾਈ ਕੀਤੀ ਜਾਏਗੀ?
ਦੇਖੋ ਜੀ, ਜੇ ਇਹ ਨਹੀਂ ਮੰਨਣਗੇ ਤੇ ਸਾਡੇ ਉੱਚ ਅਧਿਕਾਰੀਆਂ ਦੇ ਜੋ ਦਿਸ਼ਾ ਨਿਰਦੇਸ਼ ਹੋਣਗੇ, ਉਹਨਾਂ ਦੇ ਅਕੋਰਡਿੰਗ ਇਹਨਾਂ ਤੇ ਪਰਚੇ ਵੀ ਦਰਜ ਹੋਣਗੇ ਤੇ ਇਹਨਾਂ ਦੀ ਕਾਰਵਾਈ ਕਰਕੇ ਫਿਰ ਬਿਲਕੁਲ ਡੈਮੋਲਿਸ਼ ਕੀਤੀਆਂ ਜਾਣਗੀਆਂ ਦੁਕਾਨਾਂ।
ਸਰ, ਇੱਥੇ ਤਾਂ ਕਾਰਵਾਈ ਹੋ ਚੁੱਕੀ ਹੈ, ਕਿਤੇ ਹੋਰ ਵੀ ਕਾਰਵਾਈ ਕਰ ਰਹੇ ਤੁਸੀਂ?
ਬਾਜ਼ਾਰਾਂ ਦੇ ਵਿੱਚ ਵੀ ਮੈਂ ਰੂਟੀਨ ਦੇ ਵਿੱਚ ਜਾਂਦਾ ਆ, ਉਹਨਾਂ ਨੂੰ ਵਾਰਨਿੰਗ ਦੇਤੀ ਆ। ਪੀਲੀ ਲਾਈਨ ਅਸੀਂ ਲਗਵਾ ਰਹੇ ਆ ਪੂਰੇ ਬਾਜ਼ਾਰਾਂ 'ਚ, ਗਊਸ਼ਾਲਾ ਬਾਜ਼ਾਰ, ਸਿਨੇਮਾ ਰੋਡ, ਸਰਾਏ ਰੋਡ, ਪੀਲੀ ਲਾਈਨ ਲੱਗ ਰਹੀ ਹੈ। ਪੀਲੀ ਲਾਈਨ ਤੋਂ ਅੰਦਰ ਅੰਦਰ ਜਿਹਦਾ ਸਮਾਨ ਹੋਏਗਾ, ਉਹਨੂੰ ਅਸੀਂ ਕੁਝ ਨਹੀਂ ਕਹਾਂਗੇ। ਜਿਹੜਾ ਪੀਲੀ ਲਾਈਨ ਤੋਂ ਬਾਹਰ ਆਏਗਾ, ਉਹਦਾ ਸਮਾਨ ਜ਼ਬਤ ਕਰ ਲਿਆ ਜਾਏਗਾ ਔਰ ਮੁੜ ਕੇ ਵਾਪਸ ਨਹੀਂ ਹੋਏਗਾ।
ਜਿਹੜੀ ਅੱਜ ਦੀ ਤੁਸੀਂ ਕਾਰਵਾਈ ਕੀਤੀ ਹੈ, ਇਹਦੇ ਬਾਰੇ ਕੀ ਮੈਸੇਜ ਹੈ ਜੀ?
ਇਹਦੇ ਬਾਰੇ ਮੈਸੇਜ ਇਹੀ ਹੈ ਜੀ, ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਸ਼ਹਿਰ ਵਾਸੀਆਂ ਨੂੰ ਕਿ ਸਹਿਯੋਗ ਕਰੋ ਨਗਰ ਨਿਗਮ ਦਾ, ਨਗਰ ਨਿਗਮ ਦੀ ਟੀਮ ਦਾ। ਅਸੀਂ ਤੁਹਾਡੇ ਸ਼ਹਿਰ ਨੂੰ ਖੂਬਸੂਰਤ ਬਣਾਉਣ ਵਾਸਤੇ ਇਹ ਸਭ ਕਰ ਰਹੇ ਹਾਂ। ਤੁਸੀਂ ਥੋੜਾ ਸਾਡਾ ਕੋਆਪਰੇਸ਼ਨ ਕਰੋ ਸਾਡੇ ਨਾਲ ਵੀ ਸਾਡਾ ਸਾਥ ਦਿਓ, ਨਜਾਇਜ਼ ਕਬਜ਼ੇ ਨਾ ਕਰੋ।
ਸਰ, ਜਿੱਦਾਂ ਸਰਾਏ ਰੋਡ ਦੇ ਉੱਪਰ ਸ਼ਾਮ ਨੂੰ ਦੇਖ ਲਓ ਜਾਂ ਸਵੇਰ ਨੂੰ ਦੇਖ ਲਓ, ਇੰਨਾ ਰਸ਼ ਹੁੰਦਾ ਉੱਥੇ। ਉੱਥੇ ਕੀ ਕਾਰਵਾਈ ਕਰ ਰਹੇ ਤੁਹਾਡੀਆਂ ਟੀਮਾਂ ਜਾਂਦੀਆਂ ਵੀ ਆ?
Brother, ਉੱਥੇ ਬ੍ਰਦਰ, ਅਸੀਂ ਯੈਲੋ ਲਾਈਨ ਲਗਵਾ ਰਹੇ ਹਾਂ। ਜਿਹੜੀ ਯੈਲੋ ਲਾਈਨ ਲੱਗ ਰਹੀ ਹੈ, ਉਸ ਤੋਂ ਬਾਅਦ ਅਸੀਂ ਕਾਰਵਾਈ ਉੱਥੇ ਸ਼ੁਰੂ ਕਰਾਂਗੇ। ਜਿਹੜਾ ਯੈਲੋ ਲਾਈਨ ਤੋਂ ਬਾਹਰ ਆਏਗਾ, ਉਹ ਅਸੀਂ ਜ਼ਬਤ ਕਰ ਲੈਣਾ ਉਹਨਾਂ ਦਾ ਸਮਾਨ।
ਯੈਲੋ ਲਾਈਨ ਜਿਹੜੀ ਹੈ, ਕਦੋਂ ਲੱਗ ਰਹੀ ਹੈ ਜੀ ਉਹ?
ਲੱਗ ਰਹੀ ਹੈ ਜੀ, ਲੱਗੇ ਹੋਏ ਆ ਬੰਦੇ ਲਗਾਉਣ ਵਾਸਤੇ, ਗਊਸ਼ਾਲਾ ਬਾਜ਼ਾਰ ਤੋਂ ਸ਼ੁਰੂ ਹੋ।
ਸਰ, 3-4 ਸਾਲ ਪਹਿਲਾਂ ਵੀ ਯੈਲੋ ਲਾਈਨ ਦਾ ਪ੍ਰਯੋਗ ਕੀਤਾ ਸੀਗਾ ਤੇ ਹਾਲੇ ਵੀ ਮਤਲਬ ਕਿ ਮੈਡਮ ਨੂੰ ਵੀ ਅਸੀਂ ਪੁੱਛੀਦਾ ਵਾ ਕਿ ਯੈਲੋ ਲਾਈਨ ਕਿੱਦੋਂ ਚੱਕਰ ਹੈ?
ਬਾਜ਼ਾਰ ਦੀ ਜਿਹੜੀਆਂ ਕਮੇਟੀਆਂ ਨੇ, ਪ੍ਰਧਾਨ ਨੇ, ਉਹਨਾਂ ਨੂੰ ਬੁਲਾ ਕੇ ਅਸੀਂ ਮੀਟਿੰਗ ਕਰ ਚੁੱਕੇ ਹਾਂ ਇਸ ਰਿਗਾਰਡਿੰਗ। ਉਹਨਾਂ ਨੂੰ ਦਿਸ਼ਾ ਨਿਰਦੇਸ਼ ਦੇ ਚੁੱਕੇ ਜਾ ਚੁੱਕੇ ਆ ਏਡੀਸੀ ਸਾਹਿਬ ਵੱਲੋਂ। ਉਹ ਇਹਨੂੰ ਐਗਰੀ ਕਰਕੇ ਗਏ ਆ ਵੀ ਅਸੀਂ ਜਿਹੜੀ ਯੈਲੋ ਲਾਈਨ ਆ, ਉਸ ਤੋਂ ਅੰਦਰ ਹੀ ਰਵਾਂਗੇ, ਇਸ ਤੋਂ ਬਾਹਰ ਨਹੀਂ ਆਵਾਂਗੇ, ਤੁਸੀਂ ਯੈਲੋ ਲਾਈਨ
ਸਰ, ਜਿੱਦਾਂ ਤਿਉਹਾਰਾਂ ਦੇ ਮੱਦੇ ਨੂੰ ਨਜ਼ਰ ਦੇਖਦੇ ਹੋਏ ਕਿੱਦਾਂ ਕੀ ਮਤਲਬ ਕਿ ਕਾਰਵਾਈ ਇਦਾਂ ਦੇ ਕਰ ਰਹੇ ਹੋ?
ਤਿਉਹਾਰਾਂ ਦੇ ਮੱਦੇ ਨਜ਼ਰ ਜੀ, ਅਸੀਂ ਤਾਂ ਇਹੀ ਕਹਿੰਦੇ ਵੀ ਜਾਮ ਲੱਗਦਾ, ਲੋਕੀ ਤਿਉਹਾਰ ਹੈ, ਹਰ ਕਿਸੇ ਨੇ ਬਾਜ਼ਾਰ ਦੇ ਵਿੱਚ ਜਾਣਾ ਸਮਾਨ ਲੈਣ ਵਾਸਤੇ। ਜੇ ਤੁਸੀਂ ਬਾਜ਼ਾਰ ਦੇ ਵਿੱਚ ਸਮਾਨ ਲੈਣ ਵਾਸਤੇ ਆਏ ਹੋ, ਤੁਹਾਨੂੰ ਸਕੂਟਰ ਖੜਾਉਣ ਨੂੰ ਜਗ੍ਹਾ ਨਾ ਮਿਲੇ, ਮੈਂ ਸਮਾਨ ਬਾਹਰ ਅੱਧੀ ਸੜਕ ਤੱਕ ਲਗਾਇਆ ਹੋਏਗਾ, ਤੇ ਤੁਹਾਡੇ ਮਨ 'ਚ ਕੀ ਆਏਗਾ?
ਸਰ, ਚੈਕਿੰਗ ਰੂਟੀਨ ਵਾਈਜ਼ ਰਹੂਗੀ?
ਇਹ ਰੂਟੀਨ ਦੇ ਵਿੱਚ ਹੀ ਚੱਲਦੀ ਰਹੇਗੀ ਜੀ ਗੱਲ।
Thank you.
ਧੰਨਵਾਦ ਜੀ, ਧੰਨਵਾਦ।